ਪੰਜਾਬ ਸਰਕਾਰ ਵੱਲੋਂ ਚਲਾਏ ਪ੍ਰੋਗਰਾਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਭੁੱਚੋ ਏਰੀਏ ਦੇ ਵਿੱਚ ਕੀਤੀ ਗਈ ਸਰਚ ਆਪਰੇਸ਼ਨ ਅਤੇ ਡੀਆਈਜੀ ਹਰਜੀਤ ਸਿੰਘ, ਐਸਪੀ ਸਿਟੀ ਨਰਿੰਦਰ ਸਿੰਘ ਅਤੇ ਡੀਐਸਪੀ ਭੁੱਚੋ ਨੇ ਕੀਤੀ ਇਹਦੀ ਅਗਵਾਈ। ਇਸ ਮੌਕੇ ਡੀਆਈਜੀ ਹਰਜੀਤ ਸਿੰਘ ਨੇ ਬੋਲਦਿਆਂ ਕਿਹਾ ਕਿ ਹੁਣ ਤੱਕ ਇਸ ਸਾਲ ਦੇ ਵਿੱਚ ਇੱਕ ਸੌ ਪਝੱਤਰ ਕਿਲੋ ਜਿਹੜੀ ਹੈ, ਇੱਕ ਕੁਆਂਟਲ ਪਝੱਤਰ ਕਿਲੋ ਭੁੱਕੀ ਬਰਾਮਦ ਕੀਤੀ ਗਈ ਹੈ ਤੇ ਇੱਕ ਕਿਲੋ ਦੇ ਨੇੜੇ ਹੈਰੋਇਨ ਹੈ ਜਿਹੜੀ ਉਹਨਾਂ ਵੱਲੋਂ ਬਰਾਮਦ ਕੀਤੀ ਗਈ ਹੈ ਅਤੇ ਸੌ ਦੇ ਕਰੀਬ ਨੇ ਜਿਹੜੇ ਮਾਮਲੇ ਦਰਜ ਕੀਤੇ ਗਏ ਨੇ ਅਤੇ ਇੱਕ ਸੌ ਚਾਲੀ ਲੋਕਾਂ ਨੂੰ ਨਸ਼ੇ ਨੂੰ ਲੈ ਕੇ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਗਿਆ। ਇਸ ਮੌਕੇ ਡੀਆਈਜੀ ਹਰਜੀਤ ਸਿੰਘ ਨੇ ਬੋਲਦਿਆਂ ਕਿਹਾ ਕਿ ਇਹ ਸਰਚ ਆਪਰੇਸ਼ਨ ਉਹਨਾਂ ਵੱਲੋਂ ਲਗਾਤਾਰ ਕੀਤੀ ਜਾਵੇਗੀ। ਉਹਨਾਂ ਵੱਲੋਂ ਆਪਣਾ ਭੁੱਚੋ ਏਰੀਏ ਦੇ ਵਿੱਚ ਇਨਫੋਰਮੇਸ਼ਨ ਮਿਲੀ ਸੀ ਕਿ ਚੱਕ ਫਤਿਹ ਸਿੰਘ ਵਾਲਾ ਵਿਖੇ ਕਾਫੀ ਲੋਕ ਨੇ ਜਿਹੜੇ ਉਹ ਨ- ਆਪਣਾ ਇੱਥੇ ਆਪਣਾ ਨਸ਼ਾਗ੍ਰਸਤ ਨੇ ਅਤੇ ਇਸ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਅਮ, ਹਲਕਾ ਭੁੱਚੋ ਦੇ ਏਰੀਏ ਦੇ ਵਿੱਚ ਉਹਨਾਂ ਵੱਲੋਂ ਸਰਚ ਆਪਰੇਸ਼ਨ ਕੀਤੀ ਗਈ ਅਤੇ ਇਸ ਮੌਕੇ ਡੀਐਸਪੀ ਇੱਥੇ ਆਪਣਾ ਭੁੱਚੋ ਨਾਲ ਐਸਪੀ ਸਿਟੀ ਨਰਿੰਦਰ ਸਿੰਘ ਅਤੇ ਡੀਆਈਜੀ ਹਰਜੀਤ ਸਿੰਘ ਵੱਲੋਂ ਇਸ ਦੀ ਅਗਵਾਈ ਕੀਤੀ। ਇਸ ਮੌਕੇ ਡੀਆਈਜੀ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਜਿਹੜੀ ਇਹ ਸਰਚ ਹੈ ਉਹ ਲਗਾਤਾਰ ਜਾਰੀ ਰੱਖੀ ਜਾਵੇਗੀ। ਇਸ ਨੂੰ ਦੇਖ ਰਹੇ ਹਾਂ ਇਹ ਅਸੀਂ ਆਪਣਾ ਪਿੰਡ ਚੱਕ ਫਤਿਹ ਸਿੰਘ ਵਾਲੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਬਠਿੰਡਾ ਪੁਲਿਸ ਵੱਲੋਂ ਨਸ਼ੇ ਨੂੰ ਲੈ ਕੇ ਇੱਕ ਸਰਚ ਆਪਰੇਸ਼ਨ ਕੀਤਾ ਗਿਆ, ਜਿਸ ਦੇ ਵਿੱਚ ਡੀਆਈਜੀ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਇੱਕ ਸੌ ਪਝੱਤਰ ਕਿਲੋ ਭੁੱਕੀ ਬਰਾਮਦ ਕੀਤੀ ਗਈ ਹੈ ਅਤੇ ਇੱਕ ਕਿਲੋ ਦੇ ਨੇੜੇ ਹੈਰੋਇਨ ਬਰਾਮਦ ਕੀਤੀ ਗਈ ਹੈ। ਸੌ ਦੇ ਅਮ, ਲਗਭਗ ਉਹਨਾਂ ਵੱਲੋਂ ਇਸ ਸਾਲ ਦੇ ਵਿੱਚ ਪਰਚੇ ਦਰਜ ਕੀਤੇ ਗਏ ਹੈ ਤੇ ਨਾਲ ਨਾਲ ਇੱਕ ਸੌ ਚਾਲੀ ਲੋਕਾਂ ਨੂੰ ਹੁਣ ਤੱਕ ਗ੍ਰਿਫਤਾਰ ਕੀਤਾ ਅਮ, ਆਪਣੇ ਜਾ ਚੁੱਕਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ, ਕੀ ਕਹਿੰਦੇ ਨੇ ਡੀਆਈਜੀ ਹਰਜੀਤ ਸਿੰਘ।
ਸਰ, ਇਹ ਸਰਚ ਅਭਿਆਨ ਕਦੋਂ ਤੋਂ ਸ਼ੁਰੂ ਕੀਤਾ ਗਿਆ ਸਰ? ਕਿੱਥੇ ਕਿੱਥੇ ਕਰ ਰਹੇ ਹੋ ਸਰ? ਕੀ ਕੀ ਰਿਕਵਰੀ ਹੋਈ ਹੈ ਸਰ?
ਇਹ ਅ, ਅੱਜ ਸਾਡਾ ਜਿਹੜਾ ਸਰਚ ਆਪਰੇਸ਼ਨ ਹੈ ਬਠਿੰਡਾ ਜ਼ਿਲ੍ਹੇ ਦੇ ਵਿੱਚ, ਜਿਹੜੇ ਪਿੰਡ ਨੇ ਕੁਝ ਜਿਹੜੇ ਕਿ ਨਸ਼ਾਗ੍ਰਸਤ ਨੇ, ਜਿੱਥੋਂ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਕਿ ਕੁਝ ਵਿਅਕਤੀ ਇੱਥੇ ਨਸ਼ਾ ਵੇਚਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਅੱਜ ਦਾ ਸਰਚ ਆਪਰੇਸ਼ਨ ਕਰ ਰਹੇ ਹਾਂ। ਅ, ਹੁਣ ਇਸ ਟਾਈਮ ਅਸੀਂ ਚੱਕ ਫਤਿਹ ਸਿੰਘ ਵਾਲਾ ਪਿੰਡ ਦੇ ਵਿੱਚ ਜਿਹੜਾ ਹੈਗਾ ਡੀਐਸਪੀ ਭੁੱਚੋ ਮੇਰੇ ਨਾਲ ਨੇ ਤੇ ਐਸਪੀ ਸਾਹਿਬ ਨਰਿੰਦਰ ਸਿੰਘ ਜੀ ਇਹਨਾਂ ਦੇ ਨਾਲ, ਇਹਨਾਂ ਦੀਆਂ ਟੀਮਾਂ ਨੇ ਜਿਹੜੀਆਂ ਉਹ ਇੱਥੇ ਸਰਚ ਆਪਰੇਸ਼ਨ ਕਰ ਰਹੀਆਂ ਨੇ। ਇਸ ਏਰੀਆ ਦੇ ਵਿੱਚ, ਭੁੱਚੋ ਏਰੀਆ ਦੇ ਵਿੱਚ, ਇਸ ਪਿੰਡ ਦੇ ਬਾਰੇ ਚ ਸਾਨੂੰ ਇਨਫੋਰਮੇਸ਼ਨ ਸੀਗੀ। ਜਿਹੜਾ ਸਾਡਾ ਇਹ ਰੈਗੂਲਰ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ ਜ਼ਿਲ੍ਹਾ ਬਠਿੰਡਾ ਦੇ ਵਿੱਚ, ਜਿਵੇਂ ਐਸਐਸਪੀ ਬਠਿੰਡਾ ਨੇ ਦੱਸਿਆ ਕਿ ਸੌ ਦੇ ਕਰੀਬ ਐਫ ਆਈ ਆਰਜ਼ ਜਨਵਰੀ ਮਹੀਨੇ ਤੋਂ ਲੈ ਕੇ ਹੁਣ ਤੱਕ ਦਰਜ ਹੋ ਚੁੱਕੀਆਂ ਤੇ ਇੱਕ ਸੌ ਚਾਲੀ ਤੋਂ ਵੱਧ ਜਿਹੜੇ ਨੇ ਨਸ਼ਾ ਸਮਗਲਰ ਅਰੈਸਟ ਹੋ ਚੁੱਕੇ ਨੇ। ਇੱਕ ਕਿਲੋ ਤੋਂ ਜ਼ਿਆਦਾ ਹੈਰੋਇਨ ਦੀ ਬਰਾਮਦਗੀ ਜਿਹੜੀ ਹੈਗੀ ਇਸ ਸਮੇਂ ਦੇ ਵਿੱਚ ਹੋ ਚੁੱਕੀ ਹੈ ਤੇ ਇੱਕ ਸੌ ਪਚੱਤਰ ਕਿਲੋ ਦੇ ਕਰੀਬ ਜਿਹੜਾ ਹੈਗਾ ਪੋਪੀ ਹਸਕ ਦੀ ਵੀ ਬਰਾਮਦਗੀ ਹੋਈ ਹੈ। ਇਹ ਜਿਹੜਾ ਸਾਡਾ ਅਭਿਆਨ ਹੈ, ਇਸ ਦਾ ਨਾਮ ਜਿਹੜਾ ਅਸੀਂ ਯੁੱਧ ਨਸ਼ਿਆਂ ਵਿਰੁੱਧ ਰੱਖਿਆ ਹੈ। ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਆਮ ਲੋਕੀ ਵੀ ਸਾਡੇ ਨਾਲ ਮਿਲ ਕੇ ਤੇ ਜਿਹੜਾ ਹੈਗਾ ਪੁਲਿਸ ਨੂੰ ਸਹਿਯੋਗ ਦੇਣ, ਪੁਲਿਸ ਨੂੰ ਇਨਫੋਰਮੇਸ਼ਨ ਦੇਣ, ਤਾਂ ਕਿ ਇਸ ਜਿਹੜੀ ਮੁਹਿੰਮ ਦੇ ਵਿੱਚ ਸਾਰਿਆਂ ਦਾ ਸਹਿਯੋਗ ਬਣੇ ਤੇ ਆਪਾਂ ਪੂਰਨ ਤੌਰ ਤੇ ਸਫਲ ਹੋ ਕੇ ਜਿਹੜਾ ਹੈਗਾ ਬਾਹਰ ਆਈਏ।